ਦੇਸ਼ ਦੁਨੀਆ ਦੇ ਵਿੱਚ ਵਸਦੇ ਸਾਰੇ ਵਾਤਾਵਰਣ ਪ੍ਰੇਮੀਆਂ ਨੂੰ, ਨੇਚਰ ਲਵਰਸ ਨੂੰ ਤੁਹਾਡੇ ਸ਼ੁਭ ਚਿੰਤਕ ਸਤਪਾਲ ਸਿੰਘ ਡੇਢਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ ਤੇ ਅੱਜ ਵਿਸ਼ਵ ਵਾਤਾਵਰਣ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਿਛਲੇ ਲਗਭਗ ਪੰਜਾਹ ਸਾਲਾਂ ਤੋਂ ਵਾਤਾਵਰਣ ਦਿਵਸ ਮਨਾਇਆ ਜਾ ਰਿਹਾ ਹੈ ਤੇ ਇਸ ਸਮੇਂ ਦੌਰਾਨ ਹੀ ਅਸੀਂ ਮਨੁੱਖ ਨੇ ਜਿਹੜਾ ਕੁਦਰਤੀ ਸਰੋਤਾਂ ਦਾ, ਜੰਗਲਾਂ, ਪਹਾੜਾਂ, ਦਰਿਆਵਾਂ ਦਾ ਬਹੁਤ ਘਾਣ ਕੀਤਾ। ਤੇ ਅੱਜ ਦੋਸਤੋ ਸਾਡੀ ਜ਼ਿੰਦਗੀ ਤਾਂ ਲੰਘ ਚੱਲੀ ਆ, ਜੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦੀ, ਆਪਣੇ ਆਉਣ ਵਾਲੇ ਬੱਚਿਆਂ ਦੀ ਜ਼ਿੰਦਗੀ ਸਵਾਰਨੀ ਆ, ਉਹਨਾਂ ਨੂੰ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਵਾਤਾਵਰਣ ਦੇਣਾ, ਤਾਂ ਸਾਨੂੰ ਧਰਤੀ ਮਾਂ ਦੀ ਸੇਵਾ ਦੇ ਲਈ ਅੱਗੇ ਆਉਣਾ ਪਊਗਾ। ਤੇ ਇਸ ਪਹਿਲ ਕਦਮੀ ਦੇ ਵਿੱਚ ਇੱਕ ਕਦਮ ਅੱਗੇ ਵਧਾਉਂਦਿਆਂ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ, ਕਿਉਂਕਿ ਸਾਰੇ ਚੀਜ਼ਾਂ ਦੀ ਜੜ੍ਹ ਆ ਜਿਹੜੀ ਧਰਤੀ ਦੇ ਰੁੱਖ ਫੇਫੜੇ ਨੇ, ਤੇ ਰੁੱਖ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਤੁਹਾਨੂੰ ਫ੍ਰੀ ਦਿੱਤੇ ਜਾਣਗੇ। ਕੋਈ ਵੀ ਵੀਰ, ਅਸੀਂ ਹਰ ਇੱਕ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਹਿੱਸੇ ਦੇ ਪੰਜ ਦਰਖਤ ਤੁਸੀਂ ਪਾਲੋ, ਸੰਭਾਲੋ। ਗ੍ਰੀਨ ਪੰਜਾਬ ਮਿਸ਼ਨ ਟੀਮ ਤੁਹਾਨੂੰ ਰੁੱਖ ਫ੍ਰੀ ਦੇਵੇਗੀ। ਤੇ ਜੇ ਤੁਹਾਡੇ ਕੋਲੇ ਜਗ੍ਹਾ ਹੈ ਨਹੀਂ ਬੂਟੇ ਲਾ ਕੇ ਸੰਭਾਲਣ ਲਈ, ਤਾਂ ਅਸੀਂ ਜਿਹੜੀਆਂ ਪੰਚਾਇਤੀ ਥਾਵਾਂ ਨਾਲ ਜਾਂ ਸਾਂਝੀਆਂ ਥਾਵਾਂ ਨੇ, ਉੱਥੇ ਜਗ੍ਹਾ ਲੱਭ ਕੇ ਗ੍ਰੀਨ ਪੰਜਾਬ ਮਿਸ਼ਨ ਟੀਮ ਉੱਥੇ ਵਲੰਟੀਅਰਾਂ ਦਾ ਪ੍ਰਬੰਧ ਕਰਕੇ, ਮਾਲੀ ਦਾ ਪ੍ਰਬੰਧ ਕਰਕੇ ਤੁਹਾਡੇ ਨਾਂ ਦੇ ਪੰਜ ਬੂਟੇ ਸੰਭਾਲਾਂਗੇ। ਤੇ ਉਹਦੇ ਲਈ ਤੁਹਾਨੂੰ ਤੇਰਾਂ ਸੌ ਰੁਪਈਆ ਪੰਜ ਬੂਟਿਆਂ ਦੀ ਲਾਉਣ ਤੋਂ ਲੈ ਕੇ, ਕੀਮਤ ਤੋਂ ਲੈ ਕੇ, ਲਾਉਣ ਤੋਂ ਲੈ ਕੇ ਸੰਭਾਲਣ ਤੱਕ, ਵੱਡਾ ਦਰਖਤ ਬਣਾਉਣ ਤੱਕ ਜ਼ਿੰਮੇਵਾਰੀ ਸਿਰਫ ਤੇਰਾਂ ਸੌ ਰੁਪਏ ਦੇ ਵਿੱਚ ਗ੍ਰੀਨ ਪੰਜਾਬ ਮਿਸ਼ਨ ਟੀਮ ਲਵੇਗੀ। ਸੋ ਇਸੇ ਲੜੀ ਦੇ ਵਿੱਚ ਸਾਡੇ ਵੀਰ ਲਵਲੀ ਵਰਮਾ ਜਗਰਾਉਂ ਜੀ ਨੇ ਵੀਰ ਰਾਜਨ ਖੁਰਾਨਾ ਜੀ ਉਹਨਾਂ ਦੇ ਕਹਿਣ ਦੇ ਉੱਪਰ, ਉਹਨਾਂ ਦੇ ਰੈਫਰੈਂਸ ਦੇ ਉੱਪਰ ਢਾਬ ਦੇ ਉੱਤੇ, ਡੱਲਾ ਰੋਡ ਢਾਬ ਦੇ ਉੱਤੇ ਅਸੀਂ ਤੁਹਾਡੇ ਨਾਮ ਦੇ ਪੰਜ ਬੂਟੇ ਪਾਲਾਂਗੇ। ਇਸ ਵਕਤ ਸਾਡੇ ਕੋਲੇ ਡੱਲਾ ਰੋਡ ਢਾਬ ਦੇ ਉੱਪਰ ਜਗ੍ਹਾ ਵਾ ਜਿੱਥੇ ਲਗਭਗ ਹਜ਼ਾਰ ਕੁ ਬੂਟਾ ਲੱਗਣ ਦੀ ਥਾਂ ਵਾ। ਤੇ ਆਓ, ਜਿਨ੍ਹਾਂ ਵੀਰਾਂ ਕੋਲੇ ਜਗ੍ਹਾ ਹੈ ਤਾਂ ਉਹ ਸਾਥੋਂ ਫ੍ਰੀ ਦੇ ਵਿੱਚ ਬੂਟੇ ਲਿਜਾ ਕੇ ਸੰਭਾਲੋ। ਜਿਨ੍ਹਾਂ ਕੋਲੇ ਨਹੀਂ ਜਗ੍ਹਾ ਹੈ, ਉਹ ਸਾ- ਸਾਡੀ ਜਗ੍ਹਾ ਦੇ ਉੱਪਰ ਅਸੀਂ ਗ੍ਰੀਨ ਪੰਜਾਬ ਮਿਸ਼ਨ ਟੀਮ ਤੁਹਾਡੇ ਨਾਮ ਦੇ ਬੂਟੇ ਪਾਲੇਗੀ। ਆਪਾਂ ਧਰਤੀ ਮਾਂ ਦੀ ਸੇਵਾ ਦੇ ਵਿੱਚ ਅੱਗੇ ਆਈਏ ਤਾਂ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵਿਸ਼ਵ ਵਾਤਾਵਰਣ ਦਿਵਸ ਮਨਾਉਣ ਤੱਕ ਹੀ ਸੀਮਤ ਨਾ ਰਹੀਏ, ਇੱਥੇ ਕੋਈ ਅਮਲੀ ਕੰਮ ਵੀ ਕਰੀਏ, ਗਰਾਊਂਡ ਲੈਵਲ ਤੇ ਵੀ ਆਪਾਂ ਕੰਮ ਕਰੀਏ। ਧੰਨਵਾਦ ਸਾਰਿਆਂ ਦਾ। ਤੇ ਜਿਨ੍ਹਾਂ ਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਦਾ ਹੋਵੇ ਤੇ ਉਹ ਕਮੈਂਟ ਕਰਕੇ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜਿਨ੍ਹਾਂ ਨੂੰ ਲੱਗਦਾ ਹੋਵੇ ਵੀ ਤੇਰਾਂ ਸੌ ਰੁਪਈਆ ਕਾਫੀ ਜ਼ਿਆਦੇ ਆ, ਉਹਦੇ ਅਸੀਂ ਫ੍ਰੀ 'ਚ ਵੀ ਪਾਲ ਦਾਂਗੇ, ਪਰ ਵੀਰੇ ਤੁਹਾਨੂੰ ਇੱਕ ਘੰਟਾ ਧਰਤੀ ਮਾਂ ਦੀ ਸੇਵਾ ਲਈ ਹੱਥੀਂ ਸਮਾਂ ਜ਼ਰੂਰ ਆਪਦਾ ਕੱਢਿਓ, ਸਮਾਂ ਦੇ ਦਿਓ, ਪੈਸੇ ਨਾ ਦਿਓ। ਜੇ ਪੈਸੇ ਦੇਣੇ ਆ ਤਾਂ ਸਮਾਂ ਸਮੇਂ ਤੁਹਾਡੇ ਦਾ ਅਸੀਂ ਮਾਲੀ ਰੱਖ ਲਾਂਗੇ, ਜਿਵੇਂ ਤੁਹਾਨੂੰ ਚੰਗਾ ਲੱਗਦਾ, ਜਾਂ ਤੁਸੀਂ ਆਪਣੀ ਜਗ੍ਹਾ ਤੇ ਪੰਜ ਬੂਟੇ ਫ੍ਰੀ ਲੈ ਕੇ ਪਾਲੋ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।